ਸਿੱਧੂ ਦੇ ਸੁਪਨੇ ਉਸਦੇ ਪਿੰਡ ਦੇ ਨੌਜਵਾਨ ਕਰਦੇ ਨੇ ਪੂਰੇ ਸਿੱਧੂ ਮੂਸੇਵਾਲਾ ਜਿਵੇਂ ਹਰ ਇੱਕ ਚੀਜ਼ ਦੇ ਨਾਲ ਜੁੜਿਆ ਹੋਇਆ ਸੀ ਜੇ ਗੱਲ ਕਰਦੇ ਆ ਸ਼ਹੀਦੀ ਜੋੜ ਮੇਲੇ ਦੀ ਤਾਂ ਸਿੱਧੂ ਮੂਸੇਵਾਲੇ ਦੇ ਪਿਆਰ ਦੇ ਨਾਲ ਤਿਆਰ ਕਰਵਾਈ ਹੋਈ ਏ ਟਰਾਲੀ ਅੱਜ ਸ਼ਹੀਦੀ ਜੋੜ ਮੇਲੇ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਚੱਲੀ ਹੈ ਤਸਵੀਰਾਂ ਦੇਖ ਸਕਦੇ ਹੋ ਉਸ ਟਰਾਲੀ ਦੀਆਂ ਜੋ ਸਿੱਧੂ ਮੂਸੇਵਾਲੇ ਨੇ ਬੜੀ ਪਿਆਰ ਦੇ ਨਾਲ ਤਿਆਰ ਕਰਵਾਈ ਸੀ ਕਿਉਂਕਿ ਸਿੱਧੂ ਮਿੱਟੀ ਨਾਲ ਜੁੜਿਆ ਹੋਇਆ ਉਹ ਇਨਸਾਨ ਸੀ ਜਿਸ ਨੇ ਟਿੱਬਿਆਂ ਨੂੰ ਛਾਂਟ ਕੇ ਉਪਜਾਊ ਜ਼ਮੀਨ ਬਣਾ ਦਿੱਤਾ ਤਾਂ ਦੇਖ ਸਕਦੇ ਹੋ ਜੋ ਬੈਨਰ ਲੱਗਿਆ ਪ੍ਰਣਾਮ ਸ਼ਹੀਦਾਂ ਨੂੰ ਪਿੰਡ ਵਾਲੇ ਨੌਜਵਾਨ ਜਿਹੜੇ ਨੇ ਉਹ ਸਿੱਧੂ ਦੇ ਹਰ ਇੱਕ ਸੁਪਨੇ ਨੂੰ ਪੂਰਾ ਕਰਦੇ ਜਿਵੇਂ ਸਿੱਧੂ ਦਾ ਪਰਿਵਾਰ ਹੈ ਉਸਦੇ ਸੁਪਨੇ ਪੂਰੇ ਕਰਨ ਦੇ ਵਿੱਚ ਲੱਗਿਆ ਹੋਇਆ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਵੇਲੀ ਦੇ ਬਾਹਰ ਖੜੀ ਉਹ ਟਰਾਲੀ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਸ਼ਹੀਦੀ ਜੋੜ ਮੇਲੇ ਦੇ ਲਈ ਜਾ ਰਹੀ ਹੈ ਜਿਸ ਦੇ ਵਿੱਚ ਬੈਠੀਆਂ ਸੰਗਤਾਂ ਤੇ ਸਿੱਧੂ ਮੂਸੇਵਾਲੇ ਦੇ ਸੁਪਨੇ ਸੀ ਕਿਉਂਕਿ ਹਰ ਵਾਰ ਸਿੱਧੂ ਉਸ ਜਗ੍ਹਾ ਤੇ ਪਹੁੰਚਦਾ ਹੁੰਦਾ ਸੀ ਜਿੱਥੇ ਕੌਮ ਦੀ ਗੱਲ ਹੁੰਦੀ ਸੀ ਪੰਜਾਬੀਅਤ ਦੀ ਗੱਲ ਹੁੰਦੀ ਸੀ ਤਾਂ ਉੱਥੇ ਹੀ ਅੱਜ ਇਹ ਟਰੈਕਟਰ ਟਰਾਲੀ ਲੈ ਕੇ ਪਿੰਡ ਦੇ ਨੌਜਵਾਨ ਖੀਰੀ ਫਤੇਗੜ ਸਾਹਿਬ ਪਹੁੰਚੇ ਨੇ ਜੋੜ ਮੇਲੇ ਨੂੰ ਲੈ ਕੇ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਪਰਿਵਾਰ ਜਿੱਥੇ ਸਿੱਧੂ ਦੇ ਸੁਪਨੇ ਪੂਰੇ ਕਰਦਾ ਉੱਥੇ ਹੀ ਸਿੱਧੂ ਦੇ ਪਿੰਡ ਵਾਲੇ ਵੀ ਉਸਦੇ ਸੁਪਨੇ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਨੇ ਹਾਲਾਂਕਿ ਸਿੱਧੂ ਮੂਸੇਵਾਲਾ ਸਾਡੇ ਵਿਚਕਾਰ ਨਹੀਂ ਪਰ ਉਸਦੇ ਜਿਹੜੇ ਤਿਆਰ ਕਰਵਾਏ ਹੋਏ ਵਹੀਕਲ ਨੇ ਉਹ ਜਈਆਂ ਥਾਵਾਂ ਤੇ ਜਾ ਕੇ ਹਾਜ਼ਰੀ ਭਰਦੇ ਨੇ ਤਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਵੀ ਸਕੂਨ ਮਿਲਦਾ ਹੈ ਇਨ੍ਹਾਂ ਚੀਜ਼ਾਂ ਤੋਂ ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਦੋਸਤੋ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ ਪਿੰਡ ਵਾਲਿਆਂ ਨੇ ਦੱਸਿਆ ਕਿ ਸਿੱਧੂ ਦੇ ਸੁਪਨੇ ਬਹੁਤ ਸਾਰੇ ਸੀ ਪਿੰਡ ਦਾ ਵਿਕਾਸ ਕਰਨਾ ਸੀ ਪਿੰਡ ਦੇ ਵਿੱਚ ਬਹੁਤ ਸਾਰੇ ਬਦਲਾਅ ਲਿਆਉਣੇ ਸੀ ਪੰਜਾਬੀਅਤ ਦੀ ਗੱਲ ਕਰਨ ਵਾਲਾ ਉਹ ਪੰਜਾਬੀ ਸੂਰਮਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਪਰ ਉਸਦੇ ਗੀਤ ਅੱਜ ਵੀ ਲੋਕਾਂ ਦੀ ਜ਼ੁਬਾਨ ਦੇ ਉੱਪਰ ਨੇ ਸਿੱਧੂ ਮੂਸੇਵਾਲੇ ਦੀ ਗਾਈ ਹੋਈ ਬਾਤ ਚਾਹੇ YouTube ਤੋਂ ਹਟਾ ਦਿੱਤੀ ਗਈ ਪਰ ਹਮੇਸ਼ਾ ਕੌਮੀਅਤ ਤੇ ਪੰਜਾਬੀਅਤ ਦੀ ਗੱਲ ਕਰਦੇ ਰਿਹਾ ਸਿੱਧੂ ਮੂਸੇਵਾਲਾ ਅੱਜ ਉਸਦੀ ਟਰਾਲੀ ਵੀ ਸ਼੍ਰੀ ਫਤੇਗੜ ਸਾਹਿਬ ਜਾ ਰਹੀ ਆ ਤਾਂ ਤਸਵੀਰਾਂ ਹਵੇਲੀ ਦੇ ਬਾਹਰ ਦੀਆਂ ਨੇ ਤੁਸੀਂ ਦੇਖ ਸਕਦੇ ਹੋ ਦੋਸਤੋ ਪਿੰਡ ਵਾਲਿਆਂ ਨੇ ਕੀ ਕੁਝ ਕਿਹਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਜਿਹੜੇ ਨੌਜਵਾਨ ਨੇ ਉਹ ਇਕੱਤਰ ਹੋ ਕੇ ਸ਼੍ਰੀ ਫਤੇਗੜ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਚੱਲੇ ਨੇ ਸਿੱਧੂ ਦੀ ਟਰਾਲੀ ਲੈ ਕੇ ਵੀਡੀਓ 'ਚ ਕੀ ਕੁਝ ਕਿਹਾ ਨੌਜਵਾਨ ਨੇ ਉਹ ਵੀ ਤੁਸੀਂ ਸੁਣ ਲਵੋ ਬਾਈ ਕੀ ਨਾਮ ਹੈ ਹਰਪ੍ਰੀਤ ਜੀ ਹਰਪ੍ਰੀਤ ਕਿੱਥੇ ਚੱਲਿਓ ਬਾਈ ਅੱਜ ਤੇ ਹਵੇਲੀ ਦੇ ਬਾਹਰ ਖੜੇ ਹੋ ਟਰੈਕਟਰ ਲੈ ਕੇ ਟਰਾਲੀ ਸਿੱਧੂ ਦੀ ਆ ਫਤੇਗੜ ਵੱ ਚਾ ਰਹੇ ਹਾਂ ਜੀ ਸਰੰਦ ਜਾ ਰਹੇ ਹਾਂ ਜੀ ਅੱਛਾ ਹਾਂ ਜੀ ਸਿੱਧੂ ਮਤਲਬ ਜੁੜਿਆ ਹੋਇਆ ਸੀ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਹਾਂਜੀ ਹਾਂਜੀ ਉਹ ਜਿਹੜੀ ਸ਼ੌਂਕ ਨਾਲ ਤਿਆਰ ਕਰਾਈ ਸੀ ਟਰਾਲੀ ਉਹ ਲੈ ਕੇ ਚੱਲ ਹਾਂਜੀ ਉਹ ਵੀਰੇ ਦਾ ਟਰਾਲਾ ਲੈ ਕੇ ਚੱਲਣਾ ਵੀਰੇ ਦਾ ਟਰਾਲਾ ਇਹ ਸਿੱਧੂ ਦਾ ਉਹ ਲੈ ਕੇ ਚੱਲ ਰਿਹਾ ਉਹ ਜਾ ਰਿਹਾ ਸਿੱਧੂ ਨਾਲ ਮਤਲਬ ਮਿਲੇ ਸੀ ਗੱਲਾਂ ਹਾਂਜੀ ਬਹੁਤ ਵਧੀਆ ਬਹੁਤ ਵਧੀਆ ਬਈ ਹਮਾਰਾ ਨਾਈਸ ਸਪਾਸ ਸੀ ਜੀ ਬਹੁਤ ਵਧੀਆ ਸੀ ਮਿਲਣਸਾਰ ਬੰਦ ਸੀ ਕੋਈ ਵਾਲੀ ਵਾਲ ਸਾਡੇ ਨਾਲ ਖੇਡਦਾ ਬਈ ਪਰਿਵਾਰ ਚ ਜਾ ਰਿਹਾ ਕੋਈ ਉੱਤੇ ਕਿਸ ਕਾਰਨ ਨਹੀਂ ਪਰਿਵਾਰ ਤੋਂ ਨਹੀਂ ਹੋਰ ਜਾ ਰਿਹਾ ਹਾਂਜੀ ਇੱਥੇ ਫਿਰ ਤੁਸੀਂ ਲੰਗਰ ਨੂੰ ਕਰ ਲੈ ਕੇ ਚੱਲੋ ਬਾਈ ਨਹੀਂ ਬੈਸੇ ਜਾ ਰਹੇ ਹਾਂ ਜੀ ਬਸ ਸੇਵਾ ਕਰਨ ਵਾਸਤੇ ਕਿੰਨੇ ਬੰਦੇ ਚੱਲੇ ਬਾਈ 15 ਹੈਗੇ ਆ ਜੀ 15 ਹੈਗੇ ਆ ਜੀ ਸਾਰੇ ਵੱਡੇ ਤੋਂ ਸਾਰੇ ਟਰੈਕ ਗਏ ਆ ਜੀ ਅੱਛਾ ਸਾਰੇ ਟਰੈਕ 100 ਜਣਾ ਗਿਆ ਹੋਗਾ ਘੱਟੂ ਘੱਟ 8-10 ਟਰੈਕ ਗਿਆ ਜੀ ਪਿੰਡੋ ਜੀ